ਮੁੱਖ ਮੰਤਰੀ Bhagwant Maan ਦੇ ਵਾਸਤੇ ਇੱਕ ਵਾਰ ਫਿਰ ਤੋਂ ਬਹੁਤ ਵੱਡੀ ਲੜਾਈ ਖੜੀ ਹੋ ਗਈ ਹੈ ਤੇ Bhagwant Maan ਉਸ ਲੜਾਈ ਨੂੰ ਲੜਨ ਦੇ ਮੂਡ ਦੇ ਵਿੱਚ ਵੀ ਹੈਗੇ ਆ। ਕੀ Bhagwant Maan ਨੂੰ ਇਸ ਲੜਾਈ ਲੜਨ ਦੀ ਲੋੜ ਹੈ ਜਾਂ ਨਜਾਇਜ਼ ਇਹ ਲੜਾਈ ਜਿਹੜੀ ਆ ਉਹ ਵਿੱਢੀ ਗਈ ਹੈ? ਮਸਲਾ ਕੀ ਹੈ, ਲੜਾਈ ਕੀ ਹੈ? ਕਿ Bhagwant Maan ਜੇ ਇਸ ਲੜਾਈ ਨੂੰ ਲੜਦੇ ਆ ਕਿ ਜਿੱਤ ਸਕਣਗੇ ਜਾਂ ਫਿਰ ਉਹੀ ਹਰ ਵਾਰ ਦੀ ਤਰ੍ਹਾਂ ਮੂੰਹ ਦੀ ਖਾਣੀ ਪਊ? ਇਸ ਤੇ ਬਹੁਤ ਅਹਿਮ ਜਿਹੜੀ ਆ ਗੱਲਬਾਤ ਕਰਾਂਗੇ। ਲੜਾਈ ਹੈ ਕਿਸ ਨਾਲ, ਇਹ ਵੀ ਦੱਸਾਂਗੇ, ਚਰਚਾ ਵੀ ਕਰਾਂਗੇ। ਔਰ ਅਗਲੀ ਖਬਰ ਜਿਹੜੀ ਆ ਚਰਚਾ ਕਰਨੀ ਹੈ ਉਹ ਇਹ ਹੈ ਕਿ Bhagwant Maan ਦੀ ਇੱਕ ਬੀਬੀ ਮੰਤਰੀ ਫਿਰ ਵਿਵਾਦਾਂ ਦੇ ਵਿੱਚ ਆਈ ਹੈ ਕਿ ਉਸ ਬੀਬੀ ਮੰਤਰੀ ਦਾ ਅਸਤੀਫਾ ਲਿਆ ਜਾਊਗਾ। ਬਹੁਤ ਵੱਡਾ ਜਿਹੜਾ ਘਪਲਾ, ਬਹੁਤ ਵੱਡਾ ਝੋਲ ਜਿਹੜਾ ਉਹ ਸਾਹਮਣੇ ਆਇਆ ਕਿ ਮੰਤਰੀ ਦੇ ਖਿਲਾਫ ਕੋਈ ਕਾਰਵਾਈ, ਕੋਈ ਜਾਂਚ ਵੀ ਜਿਹੜੀ ਆ ਉਹ ਕੀਤੀ ਜਾਊਗੀ। ਮਸਲਾ ਕੀ, ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਅਸੀਂ ਕਰਾਂਗੇ। ਉਧਰ ਬਿਜਲੀ ਸੰਕਟ ਕਿਵੇਂ ਜਿਹੜਾ ਪੰਜਾਬ ਦੇ ਉੱਤੇ ਮੰਡਰਾਇਆ ਹੋਇਆ ਔਰ ਕਿਵੇਂ ਖੋਰਾ ਪੰਜਾਬ ਦੇ ਖਜ਼ਾਨੇ ਨੂੰ ਲਾਇਆ ਜਾ ਰਿਹਾ, ਬਹੁਤ ਅਹਿਮ ਜਿਹੜੀ ਇਹ ਖਬਰ ਹੈਗੀ ਆ। ਨਾਲ ਹੀ ਨਾਲ ਕੁਝ ਖਬਰਾਂ ਜਿਹੜੀਆਂ ਉਹ ਹੋਰ ਵੀ ਨੇ ਜਿਨ੍ਹਾਂ ਤੇ ਅਸੀਂ ਚਰਚਾ ਜਿਹੜੀ ਆ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗਾ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਮੈਂ ਨਾ ਸ਼ੁਰੂਆਤ ਦੇ ਵਿੱਚ ਇੱਕ ਖਬਰ ਦੇ ਬਾਰੇ ਦੱਸਣਾ ਭੁੱਲ ਗਿਆ ਕਿ ਜਿਹਦੇ ਤੇ ਅਸੀਂ ਚਰਚਾ ਕਰਨੀ ਹੈ। ਚਲੋ ਆਪਾਂ ਸ਼ੁਰੂਆਤ ਹੀ ਉਸੇ ਖਬਰ ਤੋਂ ਕਰ ਲੈਂਦੇ ਹਾਂ। ਮੁੱਖ ਮੰਤਰੀ Bhagwant Maan ਜਿਹੜੇ ਬਹੁਤ ਪਹਿਲਾਂ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਹੁੰਦੇ ਉਦੋਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਸੀਗੇ ਕਿ ਜਦੋਂ ਮੈਂ ਸੱਤਾ ਦੇ ਵਿੱਚ ਆ ਗਿਆ, ਜਦੋਂ ਸਾਡੀ ਸਰਕਾਰ ਬਣ ਗਈ, ਕਿਸੇ ਨੂੰ ਧਰਨਾ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਪੈਣੀ। ਤੇ ਇੱਕ ਉਹ ਬੜੀ ਕਹਾਵਤ ਸੁਣਾਉਂਦੇ ਹੁੰਦੇ ਸੀਗੇ ਕਿ ਮਾਂ ਜਿਹੜੀ ਆ ਘਰੋਂ ਜਿਹੜੀ ਤਿਆਰ ਤੁਰ ਕਰਕੇ ਦਹੀਂ ਖਵਾ ਕੇ ਘਰੋਂ ਭੇਜਦੀ ਆ ਨੌਕਰੀ ਲੈਣ ਦੇ ਵਾਸਤੇ, ਤੇ ਸ਼ਾਮ ਨੂੰ ਮੁੰਡਾ ਕੱਛ ਦੇ ਵਿੱਚ ਪੱਗ ਦੇ ਕੇ ਤੇ ਡਾਂਗਾ ਡੂੰਗਾ ਖਾ ਕੇ ਪੱਟੀਆਂ ਕਰਾ ਕੇ ਘਰੇ ਜਾਂਦਾ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਬੜੀਆਂ ਕਹਿੰਦੇ ਹੁੰਦੇ ਸੀ। ਇਹ ਕਹਿੰਦੇ ਹੁੰਦੇ ਸੀ ਕਿ ਸਾਡੀ ਸਰਕਾਰ ਆਊਗੀ, ਟੀਚਰਾਂ ਨੂੰ ਧਰਨੇ ਨਹੀਂ ਲਾਉਣੇ ਪੈਣਗੇ, ਟੀਚਰ ਟੈਂਕੀਆਂ ਤੇ ਨਹੀਂ ਸਗੋਂ ਸਕੂਲਾਂ 'ਚ ਹੋਣਗੇ, ਸੜਕਾਂ ਤੇ ਨਹੀਂ ਸਗੋਂ ਜੀ ਸਕੂਲਾਂ 'ਚ ਹੋਣਗੇ। ਬੜੀਆਂ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀ। ਤੇ ਇੱਕ ਹੋਰ ਬੜੀ ਗੱਲ ਕਹਿੰਦੇ ਹੁੰਦੇ ਆ ਕਿ ਭਾਈ ਮੈਨੂੰ ਤਾਂ ਕੋਈ ਵੀ ਕਿਤੇ ਵੀ ਰੋਕ ਲੈਂਦਾ ਔਰ ਮੋਢੇ ਤੇ ਹੱਥ ਰੱਖ ਕੇ ਜਿਹੜਾ ਉਹ ਸੈਲਫੀ ਕਰਾ ਲੈਂਦਾ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਅਸੀਂ ਸੈਲਫੀਆਂ ਕਰਨ ਵਾਸਤੇ ਮੁੱਖ ਮੰਤਰੀ ਨਹੀਂ ਚੁਣਿਆ, ਤੁਹਾਨੂੰ ਮਸਲੇ ਹੱਲ ਕਰਨ ਵਾਸਤੇ ਚੁਣਿਆ, ਤੁਹਾਨੂੰ ਲੋਕਾਂ ਦੀ ਦੁੱਖ ਦਰਦ ਜਿਹੜਾ ਸੁਣਨ ਵਾਸਤੇ ਚੁਣਿਆ। ਔਰ ਬੇਰੁਜ਼ਗਾਰਾਂ ਨੇ ਆਪਣਾ ਦੁੱਖ ਦਰਦ ਜਿਹੜਾ Bhagwant Maan ਨੂੰ ਦੱਸਣਾ ਸੀ, ਉਹਨਾਂ ਨੇ ਪ੍ਰਦਰਸ਼ਨ ਕੀਤਾ। ਤੇ ਹੁਣ ਤਾਂ Bhagwant Maan ਦੀ ਖਾਲੀ ਕੋਠੀ ਤੱਕ ਵੀ ਪਹੁੰਚਣ ਦੀ ਇਜਾਜ਼ਤ ਨਹੀਂ ਹੈ ਕਿਸੇ ਨੂੰ। ਮੁੱਖ ਮੰਤਰੀ ਜਦੋਂ ਉੱਥੇ ਹੋਣਗੇ ਫਿਰ ਤਾਂ ਪਤਾ ਨਹੀਂ ਕੀ ਹਾਲਾਤ ਹੋਣਗੇ, ਪਰ ਮੁੱਖ ਮੰਤਰੀ ਦੀ ਜਿਹੜੀ ਖਾਲੀ ਕੋਠੀ ਹੈ ਉੱਥੇ ਵੀ ਜਿਹੜੀ ਪਹੁੰਚਣ ਦੀ ਇਜਾਜ਼ਤ ਨਹੀਂ। ਅਣਖੀ ਸਾਹਿਬ ਕਹਿੰਦੇ ਕਿ ਸੰਗਰੂਰ ਦੇ ਵਿੱਚ ਕੱਲ ਬੇਰੁਜ਼ਗਾਰਾਂ ਦੇ ਵੱਲੋਂ ਜਿਹੜਾ ਇੱਕ ਪ੍ਰਦਰਸ਼ਨ ਕੀਤਾ ਗਿਆ, ਜਦੋਂ ਐਨ ਕੋਠੀ ਦੇ ਕੋਲੇ ਪਹੁੰਚੇ ਤੇ ਕਹਿੰਦੇ ਉੱਥੇ ਬੜੀ ਖਿੱਚਧੂਹ ਹੋਈ, ਡਾਂਗਾ ਸੋਟੇ ਵੀ ਚਲਾਏ ਗਏ ਔਰ ਪੱਗਾਂ ਪੁੱਗਾਂ ਵੀ ਲੱਥੀਆਂ ਨੇ। ਕਿਵੇਂ ਦੇਖਦੇ ਹੋ ਕਿ ਗੱਲਾਂ ਕੁਝ ਹੋਰ ਕਰਦੇ ਸੀ Bhagwant Maan, ਅਸਲੀਅਤ ਦੇ ਵਿੱਚ ਕੁਝ ਹੋਰ ਹੈ?
ਸੁਖਵਿੰਦਰ ਜੀ, ਤੁਸੀਂ ਆਪਣੀ ਭੂਮਿਕਾ 'ਚ Bhagwant Maan ਦੀ ਬੀਤੇ ਸਮੇਂ 'ਚ ਕਹੀਆਂ ਗਈਆਂ ਗੱਲਾਂ ਨੂੰ ਦੁਹਰਾਇਆ। ਉਹ ਤਾਂ ਬੀਤਿਆ ਸਮਾਂ ਹੋ ਗਿਆ ਸਿੱਧੂ ਸਾਹਿਬ। ਜੇਕਰ ਅੱਜ ਤੋਂ ਪੰਦਰਾਂ ਜਾਂ ਵੀਹ ਦਿਨ ਪਹਿਲਾਂ ਜਲੰਧਰ ਦੀ ਜਿਮਨੀ ਚੋਣ ਦੇ ਮੌਕੇ ਦੀ ਤੁਸੀਂ ਗੱਲ ਕਰ ਲਓ ਤਾਂ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਦਰਬਾਰ ਲਾ ਕੇ ਔਰ ਜਿਸ ਤਰੀਕੇ ਨਾਲ ਲੋਕਾਂ ਨੂੰ ਮਿਲਣ ਦੀਆਂ ਗੱਲਾਂ ਕਰਦੇ ਰਹੇ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਜਦੋਂ ਮੇਰੇ ਨਾਲ ਆਣ ਕੇ ਸਿੱਧਾ ਸੰਪਰਕ ਕਰਨ ਤੇ ਮੈਂ ਉਹਨਾਂ ਦੀਆਂ ਮੁਸ਼ਕਲਾਂ ਤੁਰੰਤ ਹੱਲ ਕਰਾਂਗਾ, ਤੇ ਅਜੇ ਉਹ ਪੰਦਰਾਂ ਦਿਨ ਬੀਤੇ ਨੇ ਤੇ ਜੋ ਕੁਝ ਕੱਲ੍ਹ ਸੰਗਰੂਰ 'ਚ ਹੋਇਆ ਉਹਦੇ ਨਾਲ Bhagwant Maan ਦਾ ਦੋਗਲਾ ਚਿਹਰਾ ਸਿੱਧੂ ਸਾਹਿਬ ਉਹ ਨੰਗਾ ਹੋ ਜਾਂਦਾ ਹੈਗਾ। ਤੁਸੀਂ ਤਾਂ ਬੀਤੇ ਲੰਮੇ ਸਮੇਂ ਦੀ ਗੱਲ ਕੀਤੀ, ਮੈਂ ਤਾਂ ਪੰਦਰਾਂ ਦਿਨਾਂ ਦੀ ਉਦਾਹਰਨ ਦੀ ਗੱਲ ਜਿਹੜੀ ਆ ਉਹ ਕਰ ਦਿੱਤੀ ਹੈ। ਕੱਲ੍ਹ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਦਾ ਜਿਹੜਾ ਪ੍ਰੋਗਰਾਮ ਸੀ, ਕਿਉਂਕਿ ਬੀਤੇ ਦਿਨ ਜਲੰਧਰ 'ਚ ਜਦੋਂ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਮਿਲਦੇ ਆ ਇਸ ਬੇਰੁਜ਼ਗਾਰ ਸਾਂਝਾ ਮੋਰਚੇ ਦੇ ਕਾਰਕੁਨਾਂ ਨੂੰ ਜਾਂ ਆਗੂਆਂ ਨੂੰ, ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਅਗਲੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਮੁਲਾਕਾਤ ਜਿਹੜੀ ਆ ਚੰਡੀਗੜ੍ਹ ਵਿੱਚ ਬੈਠ ਕੇ ਪੈਨਲ ਬਣਾ ਕੇ ਜਿਹੜੀ ਆ ਉਹ ਕਰਵਾ ਦਿੱਤੀ ਜਾਏਗੀ। ਤੇ ਜਦੋਂ ਉਹ ਕੀਤਾ ਗਿਆ ਵਫਾ, ਵਾਅਦਾ ਜਿਹੜਾ ਵਫਾ ਨਹੀਂ ਹੁੰਦਾ, ਤਾਂ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਆਗੂ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਦੀ ਸੰਗਰੂਰ ਸਥਿਤ ਖਾਲੀ ਕੋਠੀ ਵੱਲ ਹੀ ਵਧਦੇ ਆ, ਤਾਂ ਫਿਰ ਉਹਨਾਂ ਨਾਲ ਉਹ ਹਸ਼ਰ ਹੁੰਦਾ ਜਿਹੜਾ ਬੀਤੀਆਂ ਸਰਕਾਰਾਂ ਦੇ ਸਮੇਂ ਹੁੰਦਾ ਰਿਹਾ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਵੇ ਤੇ ਚਾਹੇ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਹੋਵੇ। ਜਿਸ ਤਰੀਕੇ ਨਾਲ ਡਾਂਗਾਂ ਉਸ ਸਮੇਂ 'ਚ ਪੈਂਦੀਆਂ ਰਹੀਆਂ, ਉਸੇ ਤਰੀਕੇ ਦੀਆਂ ਡਾਂਗਾਂ ਸਿੱਧੂ ਸਾਹਿਬ ਹੁਣ ਇਹਨਾਂ ਨੂੰ ਕੱਲ੍ਹ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂਆਂ ਨੂੰ ਜਿਹੜੀਆਂ ਪਈਆਂ, ਉਸੇ ਤਰੀਕੇ ਨਾਲ ਚੁੰਨੀਆਂ ਲੱਥੀਆਂ, ਉਸੇ ਤਰੀਕੇ ਨਾਲ ਸਿਰ ਜਿਹੜੇ ਆ ਉਹ ਪਾਟੇ ਆ। ਪਰ ਧੰਨ ਨੇ ਉਹ ਲੋਕ ਜਿਹੜੇ ਆਪਣੇ ਸੰਘਰਸ਼, ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ੀਲ ਨੇ, ਤਾਂ ਉੱਥੇ ਜਾ ਕੇ ਉਹ ਬਹਿ ਗਏ। ਅਖੀਰ ਫਿਰ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਤੁਸੀਂ ਆਓ ਤੇ ਤੁਹਾਡੀ ਗੱਲਬਾਤ ਜਿਹੜੀ ਆ ਆਉਂਦਿਆਂ ਦਿਨਾਂ 'ਚ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਕਰਾ ਦਾਂਗੇ, ਤੇ ਫਿਰ ਉਹ ਧਰਨਾ ਜਿਹੜਾ ਉਠਾ ਦਿੱਤਾ ਗਿਆ। ਸਿੱਧੂ ਸਾਹਿਬ, ਇਹ ਇੱਕ ਵਰਤਾਰਾ ਨਹੀਂ ਆ। ਬੀਤੇ ਲੰਮੇ ਸਮੇਂ ਤੋਂ ਪੰਜਾਬ ਦੀਆਂ ਕਈ ਮੁਲਾਜ਼ਮ ਜਥੇਬੰਦੀਆਂ, ਕਈ ਆਗੂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦਾ ਰਸਤਾ ਜਿਹੜਾ ਉਹਨਾਂ ਨੇ ਅਪਣਾਇਆ ਹੋਇਆ। ਸਰਕਾਰ ਵੱਲੋਂ ਸਿਰਫ ਉਹਨਾਂ ਨੂੰ ਫੋਕੇ ਵਾਅਦੇ ਜਿਹੜੇ ਆ ਉਹ ਕੀਤੇ ਜਾਂਦੇ ਰਹੇ। ਉਹ ਹੈਰਾਨਗੀ ਦੀ ਗੱਲ ਆ ਸਿੱਧੂ ਸਾਹਿਬ, ਇਸ ਸਰਕਾਰ ਦੇ ਵਿੱਚ ਪਹਿਲੀ ਵਾਰ ਇਹ ਵਰਤਾਰਾ ਵੇਖਣ ਨੂੰ ਮਿਲਿਆ ਜਦੋਂ ਮੁਲਾਜ਼ਮ ਜਥੇਬੰਦੀਆਂ, ਬੇਰੁਜ਼ਗਾਰ ਸਾਂਝਾ ਮੋਰਚਾ ਜਾਂ ਕੋਈ ਹੋਰ ਲੋਕ ਆਪਣੀਆਂ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ, ਤਾਂ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਸਿੱਧੂ ਸਾਹਿਬ ਕਦੇ ਵੀ ਉਹਨਾਂ ਦੀ ਗੱਲ ਸੁਣਨ ਨਹੀਂ ਆਉਂਦੇ। ਮੇਰੀ ਮੁਰਾਦ ਇਸ ਪਾਰਟੀ ਦੇ ਵਿਧਾਇਕਾਂ ਤੋਂ ਆ, ਇਸ ਪਾਰਟੀ ਦੇ ਮੰਤਰੀਆਂ ਤੋਂ ਆ। ਤੇ ਆਉਂਦੇ ਕੌਣ ਆ? ਸਿਰਫ ਪੁਲਿਸ ਕਰਮਚਾਰੀ ਜਾਂ ਪੁਲਿਸ ਦੇ ਅਧਿਕਾਰੀ, ਜਿਹੜੇ ਵੱਡੇ ਵੱਡੇ ਅਫਸਰ, ਉਹ ਆਣ ਕੇ ਪਹਿਲਾਂ ਤਾਂ ਜਿਹੜੇ ਛੋਟੇ ਕਰਮਚਾਰੀ ਨੇ ਡਾਂਗਾਂ ਮਾਰਦੇ ਆ, ਤੇ ਫਿਰ ਜਿਹੜੇ ਵੱਡੇ ਪੁਲਿਸ ਕਰਮਚਾਰੀ ਹੁੰਦੇ ਆ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆਉਂਦੇ ਆ, ਉਹ ਸਿਰਫ ਭਰੋਸਾ ਦਿੰਦੇ ਕਿ ਹਾਂ ਭਈ ਤੁਹਾਡੀਆਂ ਮੁੱਖ ਮੰਤਰੀ ਸਾਹਿਬ ਨਾਲ ਤੁਹਾਡੀ ਮੁਲਾਕਾਤ ਕਰਵਾ ਦਿੱਤੀ ਜਾਵੇਗੀ, ਤੁਹਾਡੀ ਦਿੱਤੀ ਜਾਵੇਗੀ, ਤੁਸੀਂ ਧਰਨਾ ਮੁਲਤਵੀ ਕਰ ਦਿਓ। ਤਾਂ ਅਜਿਹੀ ਦੇ ਵਿੱਚ ਜਦੋਂ ਕਿ ਕੰਮ ਕਿਹਨਾਂ ਦਾ? ਉਹਨਾਂ ਵਿਧਾਇਕਾਂ ਦਾ ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ। ਪਰ ਉਹ ਵਿਧਾਇਕ ਸ਼ਾਇਦ ਆਪਣੀਆਂ ਉਹਨਾਂ ਜ਼ਿੰਮੇਵਾਰੀਆਂ ਤੋਂ ਜਾਣੂ ਹੀ ਨਹੀਂ ਆ ਕਿ ਉਹਨਾਂ ਦੀਆਂ ਜ਼ਿੰਮੇਵਾਰੀਆਂ ਇਹਨਾਂ ਲੋਕਾਂ ਦੇ ਪ੍ਰਤੀ ਕੀ ਆ। ਉਹ ਕੇਵਲ ਤੇ ਕੇਵਲ ਪੰਜ ਸਾਲ ਉਹਨਾਂ ਨੇ ਵਿਧਾਇਕੀ ਦਾ ਸੁੱਖ ਮਾਣਨਾ, ਨਿੱਘ ਮਾਣਨਾ, ਤੇ ਸ਼ਿਕਾਰ ਦੂਜੇ ਪਾਸੇ ਸ਼ਿਕਾਰ ਸਰਕਾਰ ਦੀਆਂ ਤਾਨਾਸ਼ਾਹੀ ਨਾਦਰਸ਼ਾਹੀ ਨੀਤੀਆਂ ਦਾ ਇਹ ਮੁਲਾਜ਼ਮ ਵਰਗ ਹੋ ਰਿਹਾ। ਸੋ ਸ਼ਾਇਦ ਇਸ ਦਾ ਪ੍ਰਮੁੱਖ ਕਾਰਨ ਇਹ ਆ ਕਿ ਇਹ ਜਿੰਨੇ ਇਕਾਨਵੇਂ ਵਿਧਾਇਕ ਨੇ ਸਿੱਧੂ ਸਾਹਿਬ, ਜਿਨ੍ਹਾਂ ਨੂੰ ਸ਼ਾਇਦ ਆਪਣੀਆਂ ਜ਼ਿੰਮੇਵਾਰੀਆਂ ਦੀ ਪਛਾਣ ਹੀ ਨਹੀਂ ਕਿ ਤੁਸੀਂ ਸਰਕਾਰ ਤੇ ਲੋਕਾਂ ਦੇ ਵਿਚਕਾਰ ਇੱਕ ਪੁਲ ਦਾ ਕੰਮ ਕਰਨਾ ਹੈਗਾ। ਪਰ ਜਦੋਂ ਇਹ ਪੁਲ ਹੀ ਨਹੀਂ ਬਣ ਰਿਹਾ ਤਾਂ ਫਿਰ ਪੁਲ ਕੌਣ ਬਣਦਾ? ਪੁਲਿਸ ਬਣਦੀ ਆ, ਡਾਂਗਾਂ ਬਣਦੀਆਂ ਨੇ। ਤਾਂ ਸੋ Bhagwant Maan ਦੇ ਕੀਤੇ ਉਹ ਬਿਆਨ ਜਿਹੜੇ ਨੇ ਸਿੱਧੂ ਸਾਹਿਬ, ਲੋਕ ਜ਼ਰੂਰ ਜੇ ਲੋਕਾਂ ਨੂੰ ਯਾਦ ਨੇ, ਤੇ ਜਦੋਂ ਉਹਨਾਂ ਬਿਆਨਾਂ ਦੀ ਗੱਲ ਹੁੰਦੀ ਤਾਂ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਉਹ ਲੋਕਾਂ ਦਾ ਮੂੰਹ ਚਿੜਾ ਰਹੇ ਹੋਣ। ਤਾਂ ਫਿਰ ਉਸ ਹਾਲਤ ਵਿੱਚ ਲੋਕਾਂ ਕੋਲ ਸੜਕਾਂ ਤੇ ਉਤਰਨ ਦਾ ਇਲਾਵਾ ਹੋਰ ਕੋਈ ਰਸਤਾ ਜਿਹੜਾ ਨਹੀਂ ਰਹਿ ਜਾਂਦਾ। ਸੋ ਜੇਕਰ Bhagwant Maan ਹੁਣੀ ਬੀਤੇ ਸਮੇਂ ਦੇ ਵਿੱਚ ਅਜਿਹੀ ਤੁਲਨਾ ਕਰਕੇ ਆਪਣੀ ਪਾਰਟੀ ਨੂੰ ਜ਼ਿਆਦਾ ਬਿਹਤਰ ਦੱਸਦੇ ਰਹੇ ਆ, ਤਾਂ ਸਿੱਧੂ ਸਾਹਿਬ ਫਿਰ ਫਰਜ਼ ਬਣਦਾ ਕਿ ਫਿਰ ਆਪਣੀ ਕਾਰਜਸ਼ੈਲੀ ਦੇ ਵਿੱਚ ਫਰਕ ਜਿਹੜਾ ਜ਼ਰੂਰ ਲਿਆਓ, ਤਬਦੀਲੀ ਜਿਹੜੀ ਜ਼ਰੂਰ ਲਿਆਓ। ਪਰ ਇਹਨਾਂ ਦਾ ਤਾਂ ਸਿੱਧੂ ਸਾਹਿਬ ਬੀਤੀਆਂ ਸਰਕਾਰਾਂ ਤੋਂ ਉਲਟ ਜਾ ਕੇ ਕੰਮ ਹੀ ਜਿਹੜਾ ਸ਼ੁਰੂ ਕਰਤਾ, ਸਮੁੱਚਾ ਪ੍ਰਬੰਧ ਹੀ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤਾ ਗਿਆ ਕਿ ਜੇਕਰ ਕੋਈ ਮੁਲਾਜ਼ਮ ਜਥੇਬੰਦੀ, ਜੇ ਕੋਈ ਮੋਰਚਾ ਇਹੋ ਜਿਹਾ ਕੰਮ ਕਰਦਾ ਤਾਂ ਤੁਸੀਂ ਗੱਲ ਕਰਨ ਦੀ ਬਜਾਏ ਪਹਿਲਾਂ ਡਾਂਗਾ ਮਾਰੋ, ਕੁੱਟੋ, ਤਾਂ ਫਿਰ ਉਹਨਾਂ ਨੂੰ ਟਾਈਮ ਦੇ ਦਿਓ। ਸੋ ਇਹ ਜਿਹੜਾ ਵਰਤਾਰਾ ਇਸ ਵੇਲੇ Aam Aadmi Party ਦਾ ਚੱਲ ਰਿਹਾ ਸਿੱਧੂ ਸਾਹਿਬ, ਕਿਸੇ ਵੀ ਪਾਸਿਓਂ ਇਸ ਨੂੰ ਸ਼ਲਾਘਾ ਜਿਹੜੀ ਇਸ ਦੀ ਨਹੀਂ ਕੀਤੀ ਜਾਵੇ, ਨਹੀਂ ਕੀਤੀ ਜਾ ਸਕਦੀ। ਇਸ ਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ ਆ, ਕਿਉਂਕਿ ਜਦੋਂ ਤੁਸੀਂ ਹੱਕ ਮੰਗਦੇ ਲੋਕਾਂ ਉੱਤੇ ਡਾਂਗਾ ਵਰ੍ਹਾਉਂਦੇ ਜੇ ਤਾਂ ਫਿਰ ਤੁਹਾਡਾ ਉਦੋਂ ਅਸਲ ਚਿਹਰਾ ਸਾਹਮਣੇ ਜਿਹੜਾ ਸਿੱਧੂ ਸਾਹਿਬ ਆ ਜਾਂਦਾ ਆ। ਜੋ ਕੁਝ ਕੱਲ ਸੰਗਰੂਰ 'ਚ ਹੋਇਆ ਸਿੱਧੂ ਸਾਹਿਬ, ਉਸ ਤੋਂ ਇਲਾਵਾ ਉਹਦੇ ਨਾਲ ਹੀ ਨਾਲ ਜਿਸ ਤਰੀਕੇ ਦੀ ਪਹਿਲਾਂ ਗੱਲ ਕੀਤੀ ਕਿ ਅਜੇ ਵੀ ਅਧਿਆਪਕ ਕਈ ਟੈਂਕੀਆਂ ਤੇ ਚੜ੍ਹੇ ਨੇ, ਤਾਂ ਸਿੱਧੂ ਸਾਹਿਬ ਸਰਕਾਰ ਦਾ ਅਸਲ ਚਿਹਰਾ ਜਿਹੜਾ ਉਹ ਨੰਗਾ ਹੋ ਜਾਂਦਾ, ਜਿਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਹੀ ਘੱਟ ਹੈ। ਜੀ।
ਉਹ ਨਹੀਂ ਕਰਦਾ, ਬਿਲਕੁਲ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਬੀਤੀ ਰਾਤ ਮੈਂ ਇੱਕ ਇੰਟਰਵਿਊ ਕੀਤੀ ਸਸਪੈਂਡਡ ਸਾਬਕਾ ਸਸਪੈਂਡਡ ਜਿਹੜੇ ਸੀਡੀਪੀਓ, ਮਾਫ ਕਰਨਾ ਮੈਂ ਸਾਬਕਾ ਕਹਿ ਗਿਆ। ਮੈਂ ਰਾਤ ਇੱਕ ਇੰਟਰਵਿਊ ਕੀਤੀ ਹੈ ਸਸਪੈਂਡਡ ਸੀਡੀਪੀਓ ਰਈਆ ਬਿਕਰਮਜੀਤ ਸਿੰਘ, ਜਿਨ੍ਹਾਂ ਨੇ ਇਹ ਖੁਲਾਸਾ ਕੀਤਾ ਸੀਗਾ, ਇਹ ਰਿਪੋਰਟ ਬਣਾ ਕੇ ਮਹਿਕਮੇ ਨੂੰ ਭੇਜੀ ਕਿ ਜਿਹੜਾ ਆਂਗਣਵਾੜੀਆਂ ਦੇ ਵਿੱਚ ਖਾਣਾ ਭੇਜਿਆ ਜਾ ਰਿਹਾ ਹੈ ਉਹ ਬਹੁਤ ਮਾੜੀ ਹਾਲਤ ਵਾਲਾ ਖਾਣਾ, ਮੁਸ਼ਕ ਮਾਰਦਾ, ਖਰਾਬ ਉਹ ਖਾਣਾ, ਤੇ ਜੇ ਕੋਈ ਬੱਚਾ ਆਂਗਣਵਾੜੀ ਦੇ ਵਿੱਚੋਂ ਖਾਣਾ ਖਾ ਲੈਂਦਾ ਤਾਂ ਉਹਦੀ ਜਾਨ ਵੀ ਜਿਹੜੀ ਆ ਜਾ ਸਕਦੀ ਆ, ਉੱਲੀ ਲੱਗੀ ਹੋਈ ਆ, ਜ਼ਹਿਰ ਬਣ ਜਾਂਦੀ ਆ ਉਹ। ਤੇ ਜਿਹੜਾ ਆਪਾਂ ਆਂਗਣ ਆਂਗਣਵਾੜੀ ਦੇ ਵਿੱਚੋਂ ਜਿਹੜੀ ਇੱਕ ਪੰਜੀਰੀ ਗਰਭਵਤੀ ਔਰਤਾਂ ਨੂੰ ਭੇਜਦੇ ਆ, ਉਹ ਔਰਤ ਨੂੰ ਵੀ ਨੁਕਸਾਨ ਹੋਊਗਾ, ਉਹਦੇ ਨਵਜੰਮੇ ਬੱਚੇ ਨੂੰ ਵੀ ਜਿਹੜਾ ਨੁਕਸਾਨ ਹੋਊਗਾ, ਆਪਾਂ ਇਹਨੂੰ ਠੀਕ ਕਰਾਈਏ ਜੀ। ਤਾਂ ਉਹ ਰਿਪੋਰਟਾਂ ਜਦੋਂ ਬਣਾ ਕੇ ਭੇਜੀਆਂ ਵਿਭਾਗ ਨੇ, ਉਹਨੂੰ ਸ਼ਾਬਾਸ਼ ਤਾਂ ਕੀ ਦੇਣੀ ਸੀ, ਉਹ ਜਿਹੜਾ ਜਿਹੜਾ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਖੁਦ ਡਾਕਟਰ ਨੇ ਔਰ ਬਿਨਾਂ ਨਾਪ ਤੋਲੇ ਉਹ ਬੋਲਦੇ ਨਹੀਂ, ਉਹਨਾਂ ਨੇ ਇੱਕ ਚਿੱਠੀ ਲਿਖੀ ਡਾਕਟਰ ਬਲਜੀਤ ਕੌਰ ਨੂੰ ਕਿ ਭਾਈ ਤੁਹਾਡੇ ਮਹਿਕਮੇ 'ਚ ਆਹ ਕੁਝ ਚੱਲ ਰਿਹਾ, ਇਹਨੂੰ ਠੀਕ ਕਰੋ। ਤੇ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਜਿਹੜੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਦੇ ਬਾਰੇ ਅਕਸਰ ਇਹ ਗੱਲ ਬੋਲਿਆ ਜਾਂਦਾ ਕਿ ਉਹ ਤੱਥਾਂ ਤੋਂ ਬਿਨਾਂ ਜਿਹੜੀ ਉਹ ਗੱਲ ਨਹੀਂ ਕਰਦੇ, ਉਹਨਾਂ ਨੇ ਵੀ ਇੱਕ ਜਿਹੜੀ ਜਾਂਚ ਦੀ ਮੰਗ ਕੀਤੀ ਸੀ, ਸੀਬੀਆਈ ਨੂੰ ਲਿਖਿਆ, ਕੇਂਦਰ ਸਰਕਾਰ ਨੂੰ ਲਿਖਿਆ ਕਿ ਇਸ ਮਸਲਾ ਜਿਹੜਾ ਚੱਲ ਰਿਹਾ ਸਾਡੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਪੰਜਾਬ ਦੇ ਅੰਦਰ, ਤੇ ਇਹਨੂੰ ਜਿਹੜਾ ਤੁਸੀਂ ਇਹਦੀ ਸੀਬੀਆਈ ਜਾਂਚ ਵੱਡੇ ਪੱਧਰ ਦੀ ਕਰਾਓ। ਇਹ ਇੰਨਾ ਮਸਲਾ ਭਖਿਆ ਹੋਵੇ, ਤੁਹਾਡਾ ਮਹਿਕਮੇ ਦਾ ਅਫਸਰ ਤੁਹਾਨੂੰ ਉਹ ਸੱਚਾਈ ਦੱਸ ਰਿਹਾ ਹੋਵੇ ਕਿ ਭਾਈ ਇਹ ਵਾਕਈ ਇਦਾਂ ਚੱਲ ਰਿਹਾ, ਉਹਨੂੰ ਤੁਸੀਂ ਸੁਧਾਰਨ ਦੀ ਬਜਾਏ, ਉਹਨੂੰ ਸੱਦ ਕੇ ਸ਼ਾਬਾਸ਼ ਦੇਣ ਦੀ ਬਜਾਏ ਤੁਸੀਂ ਉਹਨੂੰ ਸਸਪੈਂਡ ਕਰ ਦਿੰਦੇ ਹੋ ਔਰ ਮਹਿਕਮਾ ਜਿਹੜਾ ਹੈਗਾ ਡਾਕਟਰ ਬਲਜੀਤ ਕੌਰ ਦਾ, ਤੇ ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ ਮੁੰਡੇ ਨੂੰ। ਤੇ ਗੱਲ ਇਹ ਹੈ ਕਿ ਇਹ ਮੰਤਰੀ ਬਲਜੀਤ ਕੌਰ ਇਸ ਤਰੀਕੇ ਦੇ ਨਾਲ ਕਿਉਂ ਕਰ ਰਹੇ ਆ ਜਾਂ ਕਰਵਾ ਰਹੇ ਆ? ਜੇ ਮੰਤਰੀ ਦੇ ਇਹ ਧਿਆਨ ਦੇ ਵਿੱਚ ਹੈ ਤਾਂ ਫੇਰ ਤਾਂ ਬਹੁਤ ਮਾੜੀ ਗੱਲ ਹੈ, ਤੇ ਜੇ ਮੰਤਰੀ ਦੇ ਧਿਆਨ ਦੇ ਵਿੱਚ ਨਹੀਂ ਤਾਂ ਉਸ ਤੋਂ ਵੀ ਮਾੜੀ ਗੱਲ ਹੈ ਕਿ ਸਾਡੇ ਮਹਿਕਮੇ ਦੇ ਵਿੱਚ ਖਾਣੇ ਦੇ ਤੌਰ ਤੇ ਆਹ ਕੁਝ ਚੱਲ ਰਿਹਾ ਤੇ ਅਫਸਰ ਇਹ ਕੁਝ ਕਰ ਰਿਹਾ। ਪਰ ਮੇਰੀ ਜਦੋਂ ਉਹਨਾਂ ਨਾਲ ਗੱਲ ਹੋਈ ਬਿਕਰਮਜੀਤ ਸਿੰਘ ਹੋਰਾਂ ਨਾਲ, ਇੰਟਰਵਿਊ ਉਹਨਾਂ ਨੇ ਰਾਤ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਸਸਪੈਂਸ਼ਨ ਹੈ ਇਹ ਮੇਰੀ ਮੰਤਰੀ ਦੀ ਜਿਹੜੇ ਉਹਦੇ ਤੋਂ ਬਿਨਾਂ ਨਹੀਂ ਹੋ ਸਕਦੀ, ਮੰਤਰੀ ਦੇ ਪਰਮਿਸ਼ਨ ਤੋਂ ਬਿਨਾਂ ਨਹੀਂ ਹੋ ਸਕਦੀ। ਤਾਂ ਇਹਦੇ ਤੇ ਮੈਨੂੰ ਲੱਗਦਾ ਕਿ ਜਾਂਚ ਮੰਤਰੀ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ, ਅਫਸਰਸ਼ਾਹੀ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ। ਔਰ ਜੇ ਅਫਸਰਸ਼ਾਹੀ ਔਰ ਬਿਕਰਮਜੀਤ ਸਿੰਘ ਔਰ ਮੰਤਰੀ ਸਾਰਿਆਂ ਦੀ ਜਾਂਚ ਨਿਰਪੱਖ ਹੋਵੇ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ। ਔਰ ਬਿਕਰਮਜੀਤ ਸਿੰਘ ਨੇ ਖਾਸ ਤੌਰ ਤੇ ਇਹ ਵੀ ਗੱਲ ਕਹੀ ਹੈ ਕਿ ਮੇਰੇ ਕੋਲੇ ਬਾਈਟਾਂ ਨੇ ਲੋਕਾਂ ਦੀਆਂ ਜਿਹੜੇ ਖਾਣੇ ਦੇ ਬਾਰੇ ਇਹ ਗੱਲਾਂ ਦੱਸ ਰਹੇ ਸੀ ਕਿ ਇਹ ਖਰਾਬ ਆ ਜੀ ਜਦੋਂ ਅਸੀਂ ਲੈ ਕੇ ਗਏ ਆ, ਮੇਰੇ ਕੋਲੇ ਕਹਿੰਦੇ ਖਾਣਾ ਵੀ ਪਿਆ ਜਿਹੜਾ ਉਹ ਆਇਆ ਹੋਇਆ, ਮੈਂ ਰੱਖਿਆ ਇਹਦਾ ਸਬੂਤ। ਕਹਿੰਦੇ ਮੈਨੂੰ ਕਿਤੇ ਸੱਦਣ, ਮੇਰੀ ਅਪੀਲ ਦਲੀਲ ਕਿਤੇ ਨਹੀਂ ਸੁਣੀ, ਸਿੱਧਾ ਨਾ ਮੈਨੂੰ ਸ਼ੋਅ ਕਾਜ਼ ਨੋਟਿਸ ਕੱਢਿਆ, ਸਿੱਧਾ ਮੈਨੂੰ ਸਸਪੈਂਡ ਕਰ ਦਿੱਤਾ ਗਿਆ। ਮੈਨੂੰ ਲੱਗਦਾ ਕਿ ਮੰਤਰੀ ਤੇ ਕਾਰਵਾਈ ਕਰਨੀ ਬਣਦੀ ਹੈ, ਮੰਤਰੀ ਦੀ ਜਾਂਚ ਕਰਵਾਉਣੀ ਬਣਦੀ ਹੈ, ਔਰ ਕਾਲੀਆਂ ਭੇਡਾਂ ਦੇ ਤੌਰ ਤੇ ਜਿਹੜੇ ਅਫਸਰਸ਼ਾਹੀ ਬੈਠੀ ਹੈ ਉਹਨਾਂ ਦੇ ਉੱਪਰ ਵੀ ਜਿਹੜੀ ਉਹ ਕਾਰਵਾਈ ਔਰ ਜਾਂਚ ਹੋਣੀ ਬਣਦੀ ਹੈ। ਅਣਖੀ ਸਾਹਿਬ,
ਆ ਸਿੱਧੂ ਸਾਹਿਬ, ਇੱਕ ਗੱਲ ਤੁਸੀਂ ਛੱਡ ਕੇ ਜੇ ਆਪਣੀ ਇਸ ਇੰਟਰਵਿਊ ਜੋ ਕੁਝ ਉਸ ਵਿਅਕਤੀ ਨੇ ਕਿਹਾ ਕਿ ਜਦੋਂ ਉਸਨੇ ਰਿਪੋਰਟ ਪੇਸ਼ ਕੀਤੀ ਤੇ ਤਿੰਨਾਂ ਘੰਟਿਆਂ ਵਿੱਚ ਉਸ ਕੰਪਨੀ ਵੱਲੋਂ ਵੀ ਉਹਨੂੰ ਫੋਨ ਆ ਗਿਆ ਕਿ ਹਾਂ ਵੀ ਤੂੰ ਸਾਡੀਆਂ ਰਿਪੋਰਟਾਂ ਕਿਉਂ ਕਰ ਰਿਹਾ। ਹੁਣ ਤੁਸੀਂ ਇਹ ਵੇਖ ਲਓ ਕਿ ਇਹ ਤਾਣਾ ਬਾਣਾ ਕਿੱਥੋਂ ਤੱਕ ਉਲਝਿਆ ਹੋਇਆ। ਇਹ ਤਾਣਾ ਬਾਣਾ ਥੱਲਿਓਂ ਲੈ ਕੇ ਉੱਪਰ ਤੱਕ। ਜੇਕਰ ਉਹ ਅਧਿਕਾਰੀ ਇੰਨੀ ਗੱਲ ਕਹਿ ਰਿਹਾ ਕਿ ਮੈਨੂੰ ਬਿਨਾਂ ਕਾਰਨ ਦੱਸਿਆ ਸ਼ੋ ਸਸਪੈਂਡ ਕਰ ਦਿੱਤਾ ਜਾਂਦਾ, ਤਾਂ ਸਿੱਧੂ ਸਾਹਿਬ ਇਹ ਸਾਫ਼ ਆ ਕਿ ਮੰਤਰੀ ਤੋਂ ਸਹਿਮਤੀ ਤੋਂ ਬਿਨਾਂ ਤਾਂ ਫਿਰ ਇਹੋ ਜਿਹਾ ਕੁਝ ਹੋ ਹੀ ਨਹੀਂ ਸਕਦਾ। ਤਾਂ ਫਿਰ ਜਿਸ ਤਰੀਕੇ ਨਾਲ ਫੋਨ ਆ ਜਾਂਦਾ ਉਸ ਵਿਅਕਤੀ ਨੂੰ ਕਿ ਤੂੰ ਰਿਪੋਰਟਾਂ ਕਿਉਂ ਕਰ ਰਿਹਾ, ਫਿਰ ਤੁਸੀਂ ਦੇਖੋ ਕਿ ਉੱਪਰ ਤੋਂ ਥੱਲੇ ਤੋਂ ਲੈ ਕੇ ਉੱਪਰ ਤੱਕ ਕਿਸ ਤਰੀਕੇ ਦੇ ਨਾਲ ਅਧਿਕਾਰੀ ਮਿਲੀ ਭੁਗਤ ਨਾਲ ਜਿਹੜਾ ਉਹ ਕੰਮ ਕਰਦੇ ਪਏ ਆ। ਜਦੋਂ ਤੁਸੀਂ ਇਹ ਗੱਲ ਸਿੱਧੂ ਸਾਹਿਬ, ਮੈਂ ਪ੍ਰੋਗਰਾਮ ਦੇ ਵਿੱਚ ਇਹ ਗੱਲ ਸੁਣੀ ਤਾਂ ਮੈਂ ਇਹ ਗੱਲ ਹਾਲਾਂਕਿ ਦੂਜੀ ਪਰ ਉਹ ਮੈਂ ਕੋਟ ਜ਼ਰੂਰ ਕਰਨੀ ਚਾਹਾਂਗਾ। ਸਾਡੇ ਇਲਾਕੇ ਦੇ ਇੱਕ ਬੰਦੇ ਨੂੰ ਕਿਸੇ ਗੈਂਗਸਟਰ ਵੱਲੋਂ ਫੋਨ ਆ ਗਿਆ ਕਿ ਹਾਂ ਭਈ ਤੂੰ ਇੰਨੀ ਫਿਰੌਤੀ ਦੇਣੀ ਹੈ। ਉਹ ਬੰਦਾ ਜਦੋਂ ਥਾਣੇ ਗਿਆ ਤੇ ਥਾਣੇ ਜਾ ਕੇ ਉਹਨੇ ਡੀਐਸਪੀ ਨਾਲ ਗੱਲ ਕੀਤੀ ਕਿ ਹਾਂ ਭਈ ਆ ਮੈਨੂੰ ਫੋਨ ਆਇਆ। ਉਹ ਡੀਐਸਪੀ ਕਹਿੰਦਾ ਕਿ ਠੀਕ ਆ, ਤੈਨੂੰ ਅਸੀਂ ਗਨਮੈਨ ਦੇ ਦਿੰਦੇ, ਕੋਈ ਸਿਕਿਉਰਿਟੀ ਦੇ ਦਿੰਦੇ ਆ। ਤਾਂ ਕਹਿੰਦਾ ਜਦੋਂ ਮੈਂ ਗੇਟ ਤੱਕ ਆਇਆ ਤਾਂ ਫਿਰ ਮੈਨੂੰ ਇੱਕ ਫੋਨ ਆ ਗਿਆ ਗੈਂਗਸਟਰਾਂ ਦਾ ਕਿ ਹਾਂ ਭਈ ਦੱਸ ਥਾਣੇ ਹੋ ਆਇਆ, ਦੱਸ ਕੀ ਸਾਡਾ ਤੂੰ ਕੀ ਕਰ ਲੇਗਾ। ਮੈਂ ਤੁਹਾਨੂੰ ਸਿਰਫ ਇਹ ਗੱਲ ਤਾਂ ਕੋਟ ਕੀਤੀ ਆ ਕਿ ਤੁਸੀਂ ਦੇਖ ਲਓ, ਚਾਹੇ ਉਹ ਅਮਨ ਕਾਨੂੰਨ ਦੀ ਸਥਿਤੀ ਹੋਵੇ ਤੇ ਚਾਹੇ ਉਹ ਆਂਗਣਵਾੜੀ ਕੇਂਦਰਾਂ ਦਾ ਵਿੱਚ ਕੀਤੀ ਗਈਆਂ ਸ਼ਿਕਾਇਤਾਂ ਦਾ ਸਥਿਤੀ ਹੋਵੇ, ਕਿੱਥੋਂ ਤੱਕ ਜਿਹੜਾ ਇਹ ਮਾਫੀਆ, ਮੈਂ ਮਾਫੀਆ ਦਾ ਨਾਮ ਦਵਾਂਗਾ, ਕਿੱਥੋਂ ਤੱਕ ਇਹ ਮਾਫੀਆ ਜਿਹੜਾ ਸਿੱਧੂ ਸਾਹਿਬ ਰਲਿਆ ਪਿਆ ਹੈ। ਹੁਣ ਗੱਲ ਕਰਦੀ ਇਸ ਆਂਗਣਵਾੜੀ ਕੇਂਦਰ ਦੇ ਵਿੱਚ ਜੋ ਕੁਝ ਹੋਇਆ ਜਾਂ ਜੋ ਕੁਝ ਦਿੱਤੀ ਜਾ ਰਹੀ ਹੈ, ਜਿਹੜੀ ਪੰਜੀਰੀ ਦਿੱਤੀ ਜਾ ਰਹੀ ਹੈ, ਇਸ ਦੇ ਸੰਬੰਧੀ ਅੱਜ ਤੋਂ ਤਿੰਨ ਜਾਂ ਚਾਰ ਦਿਨ ਪਹਿਲਾਂ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਸੀਬੀਆਈ ਪਾਸੋਂ ਜਾਂਚ ਦੀ ਮੰਗ ਕੀਤੀ ਸੀ ਕਿ ਇਹ ਸਾਰਾ ਘਪਲਾ ਕੀ ਹੈ। ਘਪਲਾ ਸਿੱਧੂ ਸਾਹਿਬ ਇਹ ਆ ਕਿ ਪਹਿਲਾਂ ਆਂਗਣਵਾੜੀ ਕੇਂਦਰਾਂ ਦੇ ਵਿੱਚ ਜਿਹੜੀ ਪੰਜੀਰੀ ਦਿੱਤੀ ਜਾਂਦੀ ਸੀ, ਜਿਹੜਾ ਰਾਸ਼ਨ ਦਿੱਤਾ ਜਾਂਦਾ ਸੀ, ਉਹ ਵੇਰਕਾ ਤੇ ਮਿਲਕ ਫੈਡ ਜਿਹੜਾ ਸੀ ਉਹ ਪੰਜਾਬ ਦਾ ਦਿੰਦਾ ਸੀ। ਪਰ ਬੀਤੇ ਸਮੇਂ 'ਚ ਪਤਾ ਨਹੀਂ ਕਿਸ ਤਰੀਕੇ ਨਾਲ ਅਧਿਕਾਰੀਆਂ ਨੇ ਕੀ ਕੀਤਾ ਕਿ ਵੇਰਕੇ ਕੋਲ ਲੈ ਕੇ, ਮਿਲਕ ਫੈਡ ਕੋਲ ਲੈ ਕੇ ਇਹ ਸਾਰਾ ਕੰਮ ਮਾਰਕਫੈਡ ਨੂੰ ਜਿਹੜਾ ਉਹ ਦੇ ਦਿੱਤਾ ਗਿਆ ਕਿ ਮਾਰਕਫੈਡ ਜਿਹੜਾ ਆ ਉਹ ਸਪਲਾਈ ਕਰੇਗਾ ਪੰਜੀਰੀ ਦੀ। ਅੱਗੋਂ ਮਾਰਕਫੈਡ ਨੇ ਕੀਤਾ ਕਿ ਚੰਡੀਗੜ੍ਹ ਦੀ ਇੱਕ ਸਵੀਟਸ ਕੰਪਨੀ ਆ, ਉਸ ਦੇ ਨਾਲ ਸਮਝੌਤਾ ਕਰ ਲਿਆ। ਤਾਂ ਉਹ ਜਿਹੜੀ ਚੰਡੀਗੜ੍ਹ ਦੀ ਸਵੀਟਸ ਕੰਪਨੀ ਆ ਸਿੱਧੂ ਸਾਹਿਬ, ਉਹ ਹਿਮਾਚਲ ਦੇ ਵਿੱਚ ਵੀ ਮਠਿਆਈਆਂ ਭੇਜਦੀ ਆ, ਤੇ ਜਦੋਂ ਹਿਮਾਚਲ ਦੇ ਵਿੱਚ ਉਸਨੇ ਮਠਿਆਈਆਂ ਭੇਜੀਆਂ ਤਾਂ ਉਹ ਮਠਿਆਈਆਂ ਉਹਦੇ ਉੱਲੀ ਲੱਗੀਆਂ, ਜਿਸ ਕਰਕੇ ਹਿਮਾਚਲ ਸਰਕਾਰ ਨੇ ਉਹ ਜਿਹੜਾ ਸਾਰਾ ਉਹ ਬੰਦ ਕਰ ਦਿੱਤਾ, ਉਹਨਾਂ ਟੈਂਡਰ ਜਿਹੜਾ ਰੱਦ ਕਰ ਦਿੱਤਾ ਗਿਆ। ਤੇ ਜਿਹੜੀ ਉਸਨੇ ਪੰਜੀਰੀ ਭੇਜੀ ਪੰਜਾਬ ਦੇ ਆਂਗਣਵਾੜੀ ਕੇਂਦਰਾਂ ਦੇ ਵਿੱਚ, ਉਹ ਰਿਫਾਈਨਡ ਦੇ ਤੇਲ ਦੇ ਨਾਲ ਬਣੀ ਹੋਈ ਸੀ ਤੇ ਕਿਸੇ ਵੀ ਪੱਖ ਤੋਂ ਖਾਣ ਯੋਗ ਉਹ ਨਹੀਂ ਸੀ ਹੈਗੀ। ਉਸ ਦੀ ਗੁਣਵੱਤਾ ਜਿਹੜੀ ਆ ਕਿਸੇ ਵੀ ਪੱਖ ਤੋਂ ਹਾਈ ਕੁਆਲਿਟੀ ਦੀ ਜਿਹੜੀ ਨਹੀਂ ਸੀ ਹੈਗੀ। ਜਿਹਦੇ ਨਾਲ ਕੀ ਹੋਇਆ ਕਿ ਜੇਕਰ ਉਹ ਪੰਜੀਰੀ ਗਰਭਵਤੀ ਮਹਿਲਾਵਾਂ ਤੱਕ ਜਾਂਦੀ ਹੈ, ਜੇਕਰ ਉਹ ਬੱਚੇ ਖਾਂਦੇ ਨੇ ਤਾਂ ਉਹਨਾਂ ਦੀ ਸਿਹਤ ਤੇ ਮਾਰੂ ਪ੍ਰਭਾਵ ਪੈ ਸਕਦੇ ਆ। ਸੁਖਪਾਲ ਸਿੰਘ ਖਹਿਰੇ ਨੇ ਆਪਣੀ ਇਸ ਕੰਪਲੇਨ ਦੇ ਵਿੱਚ ਜਿਹੜੀ ਉਸਨੇ ਚਿੱਠੀ ਲਿਖੀ, ਜਿਸ ਦੀ ਜਾਂਚ ਦੀ ਮੰਗ ਕੀਤੀ ਕਿ ਇਹ ਦੱਸਿਆ ਜਾਵੇ ਕਿ ਕਿਸ ਆਧਾਰ ਤੇ ਕੁਝ ਹੋਇਆ ਜਾਂ ਕਿਸ ਦੇ ਕਹਿਣ ਤੇ ਇਹ ਠੇਕੇ ਪ੍ਰਣਾਲੀ ਜਿਹੜੀ ਉਹ ਚੱਲੀ ਹੈਗੀ। ਬੜੇ ਗੰਭੀਰ ਪ੍ਰਸ਼ਨ ਜਿਹੜੇ ਆ ਸਰਦਾਰ ਸੁਖਪਾਲ ਸਿੰਘ ਖਹਿਰੇ ਜਿਹੜੇ ਵਿਧਾਇਕ ਨੇ, ਉਹਨਾਂ ਨੇ ਇਸ ਮੁੱਦੇ ਤੇ ਉਠਾਏ ਤੇ ਇਸ ਸਾਰੇ ਮਾਮਲੇ ਦੀ ਜਾਂਚ ਦੀ ਸੀਬੀਆਈ ਦੀ ਮੰਗ ਜਿਹੜੀ ਉਹ ਕੀਤੀ। ਤਾਂ ਉਸ ਤੋਂ ਬਾਅਦ ਅਜੇ ਤੱਕ ਨਾ ਤਾਂ ਸੰਬੰਧਿਤ ਮਹਿਕਮੇ ਆਂਗਣਵਾੜੀ ਕੇਂਦਰ ਜਿਹੜੇ ਸੰਬੰਧਿਤ ਮੰਤਰੀ ਡਾਕਟਰ ਬਲਜੀਤ ਕੌਰ, ਨਾ ਕਿ ਸਹਿਕਾਰਤਾ ਮੰਤਰੀ ਦਾ ਬਿਆਨ ਆਇਆ, ਨਾ ਹੀ ਕਿਸੇ ਅਫਸਰ ਦਾ ਕੋਈ ਆਇਆ, ਬਲਕਿ ਉਲਟ ਇਸ ਮੁੱਦੇ ਨੂੰ ਹੋਰ ਤਰੀਕੇ ਦੀ ਜਿਹੜੀ ਇੱਕ ਸ਼ਕਲ ਆ ਉਹ ਦਿੱਤੀ ਜਾ ਰਹੀ ਹੈ। ਹੁਣ ਜੇਕਰ ਸਾਡੇ ਚੈਨਲ ਉੱਤੇ ਆਣ ਕੇ ਅਧਿਕਾਰੀ ਪੂਰਨ ਤੌਰ ਤੇ ਖੁਲਾਸੇ ਕਰਦਾ ਔਰ ਇਹ ਦਾਅਵੇ ਕਰਦਾ ਕਿ ਮੇਰੇ ਕੋਲ ਉਹ ਪੰਜੀਰੀ ਅਜੇ ਤੱਕ ਪਈ ਹੈ, ਤਾਂ ਘੱਟ ਤੋਂ ਘੱਟ ਸਰਕਾਰ ਨੂੰ, ਚਲੋ ਉਸ ਅਧਿਕਾਰੀ ਖਿਲਾਫ ਤਾਂ ਤੁਸੀਂ ਜਿਹੜੀ ਕਾਰਵਾਈ ਕਰਨੀ ਕਰਦੀ, ਪਰ ਘੱਟ ਤੋਂ ਘੱਟ ਜਿਹੜੇ ਲੱਖਾਂ ਲੋਕ ਜਾਂ ਹਜ਼ਾਰਾਂ ਲੋਕ ਜਿਹੜੀਆਂ ਮਹਿਲਾਵਾਂ ਨੇ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਕਿ ਅਸੀਂ ਹਜ਼ਾਰ ਰੁਪਈਆ ਵੀ ਦੇਣਾ, ਜੇਕਰ ਤੁਸੀਂ ਉਹਨਾਂ ਦੀ ਸਿਹਤ ਨਾਲ ਔਰ ਗਰਭ ਉਸ ਤੋਂ ਇਲਾਵਾ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਜੇ, ਤਾਂ ਸਿੱਧੂ ਸਾਹਿਬ ਫਿਰ ਇਹ ਜਿਹੜੇ ਪੈਸਾ ਤੁਹਾਨੂੰ ਕਮਿਸ਼ਨ ਦੇ ਰੂਪ 'ਚ ਮਿਲਣਾ, ਫਿਰ ਉਸ ਦਾ ਕੀ ਫਾਇਦਾ? ਫਿਰ ਜੇਕਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਜਾਂ ਖਾਸ ਤੌਰ ਤੇ ਮਹਿਲਾਵਾਂ ਨੂੰ ਤੁਸੀਂ ਜਿੰਦੀਆਂ ਲਾਸ਼ਾਂ ਬਣਾ ਕੇ ਰੱਖ ਦੇਣਾ ਭੈੜੀ ਖੁਰਾਕ ਦੇ ਕੇ, ਹਾਲਾਂਕਿ ਤੁਸੀਂ ਆਪਣੇ ਵੱਲੋਂ ਕਹਿ ਰਹੇ ਜੀ ਕਿ ਅਸੀਂ ਪੰਜੀਰੀ ਦੇ ਰਹੇ ਹਾਂ, ਇੱਕ ਸਿਹਤਮੰਦ ਪੰਜਾਬ ਬਣਾਉਣ ਦਾ ਯਤਨ ਕਰ ਰਹੇ ਹਾਂ, ਪਰ ਦੂਜੇ ਪਾਸੇ ਤੁਹਾਡੇ ਵੱਲੋਂ ਜੋ ਇਹਨਾਂ ਮਾਫ ਕਰਦੇ ਇਹਨਾਂ ਆਂਗਣਵਾੜੀ ਕੇਂਦਰਾਂ ਨੂੰ ਜੋ ਕੁਝ ਦਿੱਤਾ ਜਾ ਰਿਹਾ, ਕੀ ਉਹ ਕਿਸੇ ਪੱਧਰ ਦਾ ਖਾਣਯੋਗ ਹੈਗਾ? ਸਭ ਤੋਂ ਵੱਡਾ ਪ੍ਰਸ਼ਨ। ਤਾਂ ਫਿਰ ਉਸ ਅਧਿਕਾਰੀ ਕੋਲ ਜਿਹੜਾ ਉਸਨੇ ਪੰਜੀਰੀ ਰੱਖੀ ਆ ਜਾਂ ਉਹ ਖਾਣਾ ਰੱਖਿਆ, ਘੱਟ ਤੋਂ ਘੱਟ ਤੁਸੀਂ ਮੰਗਾ ਕੇ ਉਸਦੀ ਟੈਸਟਿੰਗ ਹੀ ਕਰ ਲਓ, ਤੇ ਜੇਕਰ ਵਾਕਿਆ ਉਹ ਗਲਤ ਆ ਤਾਂ ਫਿਰ ਉਸ ਦੇ ਖਿਲਾਫ ਕਾਰਵਾਈ ਕਰ ਲੈਣੀ ਚਾਹੀਦੀ ਹੈ। ਤਾਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਕਿ ਇਸ ਮੁੱਦੇ ਤੇ ਜਿਹੜੇ ਵੀ ਜ਼ਿੰਮੇਵਾਰ ਅਧਿਕਾਰੀ ਨੇ, ਚਾਹੇ ਉਹ ਮੰਤਰੀ, ਚਾਹੇ ਉਹ ਸਹਿਕਾਰਤਾ ਵਿਭਾਗ ਦੇ ਨੇ, ਚਾਹੇ ਉਹ ਆਂਗਣਵਾੜੀ ਕੇਂਦਰ ਦੇ ਨੇ, ਜਿਹੜੇ ਵੀ ਮੰਤਰੀ ਨੇ, ਜਿਹੜੇ ਵੀ ਅਫਸਰ ਨੇ, ਉਹਨਾਂ ਦੀ ਪੁੱਛ ਪੜਤਾਲ, ਉਹਨਾਂ ਦੀ ਜਾਂਚ ਜਿਹੜੀ ਜ਼ਰੂਰ ਹੋਣੀ ਚਾਹੀਦੀ ਹੈ। ਪਰ ਸਿੱਧੂ ਸਾਹਿਬ, ਬੀਤਿਆਂ ਢਾਈਆਂ ਤਿੰਨ ਸਾਲਾਂ ਦਾ Aam Aadmi Party ਦਾ ਇਤਿਹਾਸ ਇਹ ਗੱਲ ਦੱਸਦਾ, ਬੜੇ ਮੁੱਦੇ ਇਹੋ ਜਿਹੇ ਉੱਠੇ ਨੇ, ਪਰ ਸਰਕਾਰ ਹਰ ਮੁੱਦੇ ਨੂੰ ਠੰਡੇ ਪਾ ਦਿੰਦੀ ਆ ਤੇ ਮੁੱਦਾ ਕੱਟੇ ਕੌਡੀਆਂ 'ਚ ਰੱਖ ਦਿੰਦੀ ਆ। ਹੁਣ ਜੇਕਰ ਡਾਕਟਰ ਧਰਮਵੀਰ ਗਾਂਧੀ, ਮੌਜੂਦਾ ਸੰਸਦ ਮੈਂਬਰ, ਮੌਜੂਦਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਜੇਕਰ ਇਹਨਾਂ ਮੁੱਦਿਆਂ ਨੂੰ ਚੁੱਕਦੇ ਆ ਤਾਂ ਉਹ ਜ਼ਿੰਮੇਵਾਰ ਵਿਅਕਤੀ ਨੇ, ਨਾ ਕਿ ਉਹ ਆਮ ਵਿਅਕਤੀ। ਦੂਜੇ ਪਾਸੇ ਜੇਕਰ ਸੀਡੀਪੀਓ ਸਾਹਿਬ ਸਸਪੈਂਡਡ ਜਿਹੜੇ ਸੀਡੀਪੀਓ ਸਾਹਿਬ ਨੇ ਜਿਹਨਾਂ ਨੇ ਮੁੱਦਾ ਇਹ ਚੁੱਕਿਆ, ਉਹਨਾਂ ਨੇ ਵੀ ਆਪਣੀ ਨੌਕਰੀ ਬੱਚਿਆਂ ਵਾਸਤੇ ਤਾਂ ਪੰਜਾਬ ਦੇ ਮਹਿਲਾਵਾਂ ਵਾਸਤੇ ਆਪਣੀ ਦਾਅ ਤੇ ਲਾਈ ਹੈ। ਤਾਂ ਫਿਰ ਸਰਕਾਰ ਨੂੰ ਚਾਹੀਦਾ ਘੱਟੋ ਘੱਟ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਜਿਹੜੀ ਆ ਘੱਟ ਤੋਂ ਘੱਟ ਚੰਗੇ ਕੰਮ ਤਾਂ ਕਰ ਲਓ। ਬਾਕੀ ਇਸ਼ਤਿਹਾਰਬਾਜ਼ੀ ਤਾਂ ਸਿੱਧੂ ਸਾਹਿਬ ਬਥੇਰੀ ਹੁੰਦੀ ਰਹਿੰਦੀ ਆ, ਪਰ ਖੈਰ ਦੇਖੋ ਜਿਸ ਤਰੀਕੇ ਨਾਲ ਇਹ ਮੁੱਦਾ ਹੁਣ ਚੁੱਕਿਆ, ਮੁੱਦਾ ਦਿਨਾਂ 'ਚ ਕੀ ਰੂਪ ਅਖਤਿਆਰ ਕਰਦਾ ਇਹ ਤਾਂ ਸਿੱਧੂ ਸਾਹਿਬ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ। ਪਰ ਸਰਕਾਰ ਦੀ ਸਿੱਧੂ ਸਾਹਿਬ ਪੋਲ ਜਿਹੜੀ ਆ ਜ਼ਰੂਰ ਖੁੱਲ ਜਾਂਦੀ ਆ। ਡਾਕਟਰ ਬਲਜੀਤ ਕੌਰ ਜਿਹੜੇ ਇਸ ਮਹਿਕਮੇ ਦੇ ਨੇ, ਉਹਨਾਂ ਦਾ ਵੀ ਪਤਾ ਲੱਗ ਜਾਂਦਾ ਕਿ ਜਾਂ ਤਾਂ ਅਫਸਰਸ਼ਾਹੀ ਉਹਨਾਂ ਦੇ ਘੇਰੇ ਵਿੱਚ ਹੀ ਨਹੀਂ ਤੇ ਜਾਂ ਫਿਰ ਜੋ ਕੁਝ ਹੋ ਰਿਹਾ ਕਥਿਤ ਤੌਰ ਤੇ ਇਸ ਦੇ ਵਿੱਚ ਮਿਲੀ ਭੁਗਤੀ ਹੋ ਰਿਹਾ। ਸਿੱਧੂ ਸਾਹਿਬ ਇਹ ਚੀਜ਼ਾਂ ਜਿਹੜੀਆਂ ਜਾਂਚ ਦੀ ਮੰਗ ਜਿਹੜੀਆਂ ਜ਼ਰੂਰ ਕਰਦੀਆਂ
ਜੀ। ਚਲੋ ਅਣਖ ਸਾਹਿਬ, ਅਗਲੀ ਖਬਰ ਲੈ ਲੈਂਦੇ ਹਾਂ।
ਜੀ।
ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਹੈ ਔਰ national health mission ਦੇ ਤਹਿਤ ਜਿਹੜਾ ਉਹ ਪੈਸਾ ਰੁਕਿਆ ਹੋਇਆ ਪੰਜਾਬ ਸਰਕਾਰ ਦਾ ਇੱਕ ਹਜ਼ਾਰ ਕਰੋੜ ਰੁਪਈਆ ਦੱਸਿਆ ਜਾ ਰਿਹਾ, ਜੇ ਸਰਕਾਰ ਦੀ ਮੰਨੀਏ ਤਾਂ। ਕੱਲ ਮੁੱਖ ਮੰਤਰੀ ਕਹਿੰਦੇ ਕਿ ਭਾਈ ਸਾਡਾ ਨਜਾਇਜ਼ ਤੌਰ ਤੇ ਇੱਕ ਹਜ਼ਾਰ ਕਰੋੜ ਰੁਪਈਆ ਰੁਕਿਆ ਹੋਇਆ, ਤੇ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਕਹਿ ਰਹੇ ਸੀਗੇ ਕਿ ਭਾਈ ਨਹੀਂ, ਅਸੀਂ ਤਾਂ ਜੀ ਠੀਕ ਹੈ, ਸਾਡਾ ਪੈਸਾ ਤਾਂ ਦੇਣ, ਸਾਨੂੰ ਦੱਸਣ ਕਿਸ ਨਾਂ ਦੀ ਬ੍ਰਾਂਡਿੰਗ ਕਰਨੀ ਹੈ, ਅਸੀਂ ਤਾਂ ਜੀ ਉਸ ਨਾਂ ਦੀ ਬ੍ਰਾਂਡਿੰਗ ਕਰ ਲਾਂਗੇ, ਸਾਰਾ ਕੁਝ ਕਰ ਲਾਂਗੇ, ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਕਹਿ ਰਹੇ ਸੀਗੇ। ਤੇ ਜੇ ਹੁਣ ਉਹ ਬ੍ਰਾਂਡਿੰਗ ਕਰਨ ਵਾਲੀ ਗੱਲ ਕਹਿ ਦਿੱਤਾ Bhagwant Maan ਨੇ ਪ੍ਰੈਸ ਕਾਨਫਰੰਸ ਦੇ ਵਿੱਚ, ਤੇ ਅੱਜ ਫਿਰ ਇਹ ਵੀ ਪਤਾ ਲੱਗਿਆ ਕਿ ਹੁਣ ਕਹਿੰਦੇ ਇਹ ਜਿਹੜਾ ਉਹਨਾਂ ਨੇ ਬ੍ਰਾਂਡਿੰਗ ਨਾਮ ਦੱਸਿਆ ਕੇਂਦਰ ਸਰਕਾਰ ਨੇ, ਉਹ ਰੱਖਣ ਨੂੰ ਤਿਆਰ ਨਹੀਂ। ਮਹੱਲਾ ਜਿਹੜਾ ਆਮ ਆਦਮੀ ਕਲੀਨਿਕ ਬਦਲ ਕੇ ayushman arogya mandir ਉਹ ਰੱਖਣ ਨੂੰ ਇਹ ਤਿਆਰ ਨਹੀਂ ਹੈਗੇ। ਔਰ ਹੁਣ ਪਤਾ ਲੱਗਿਆ ਕਿ ਉਹ ਸਭ ਦੇ ਖਿਲਾਫ ਪੰਜਾਬ ਸਰਕਾਰ ਜਿਹੜੀ ਆ ਉਹ ਸੁਪਰੀਮ ਕੋਰਟ ਜਾਊਗੀ। ਅਣਖੀ ਸਾਹਿਬ, ਕੇਂਦਰ ਸਰਕਾਰ ਕਹਿੰਦੀ ਹੈ ਕਿ ਸਾਡਾ ਪੈਸਾ ਭੇਜਿਆ, ਉਹ ਜਿਹੜਾ mohalla clinic ਜਿਹੜੇ ਇਹਨਾਂ ਦੇ ਜਾਂ ਆਮ ਆਦਮੀ ਕਲੀਨਿਕ ਜਿਹੜੇ ਆ ਉਹ ਨਾਂ ਨਹੀਂ ਰੱਖਣ ਦੇਣਾ ਅਸੀਂ, ਨਾਂ ਰੱਖੋ ਤੁਸੀਂ ayushman arogya mandir. ਤੇ ਇਹ ਕਹਿੰਦੇ ਅਸੀਂ ਉਹ ਨਹੀਂ ਰੱਖਣਾ, ਕੇਂਦਰ ਸਰਕਾਰ ਕਹਿੰਦੀ ਉਹ ਰੱਖੋ, ਉਹਨਾਂ ਨੇ ਪੈਸਾ ਇੱਕ ਹਜ਼ਾਰ ਕਰੋੜ ਰੁਪਈਆ ਰੋਕ ਲਿਆ। ਤੇ ਪੰਜਾਬ ਸਰਕਾਰ ਹੁਣ ਕਹਿੰਦੀ ਕਿ ਅਸੀਂ ਇਹ ਨਾਂ ਨਹੀਂ ਰੱਖਣਾ, ਅਸੀਂ ਸੁਪਰੀਮ ਕੋਰਟ ਚਲੇ ਜਾਂਗੇ, ਮਹਿੰਗੇ ਵਕੀਲ ਖਰਚ ਕੇ ਪੈਸੇ ਜਿਹੜੇ ਆ ਹੋਰ ਖਰਚ ਦਾਂਗੇ ਮਹਿੰਗੇ ਵਕੀਲਾਂ ਤੇ, ਪਰ ਨਾਂ ਨਹੀਂ ਅਸੀਂ ਇਹ ਰੱਖਣਾ। ਇਹ ਸਭ ਦੇ ਵਿਚਕਾਰ ਪੰਜਾਬ ਦਾ ਨੁਕਸਾਨ ਆ, ਪੰਜਾਬ ਦੇ ਲੋਕਾਂ ਦਾ ਨੁਕਸਾਨ ਆ। ਇੰਨਾ ਹਜ਼ਾਰਾਂ ਕਰੋੜਾਂ ਰੁਪਈਆ ਜਿਹੜਾ ਉਹ ਰੁਕ ਰਿਹਾ ਪੰਜਾਬ ਦੀ ਜਿਹੜੇ ਸਹੂਲਤ ਦੇ ਵਾਸਤੇ ਆਉਣਾ, ਤੇ ਸਿਰਫ ਇੱਕ ਨਾਮ ਦੇ ਕਰਕੇ ਕੇਂਦਰ ਸਰਕਾਰ ਕਹੀ ਜਾਂਦੀ ਹੈ ਕਿ ਅਸੀਂ ਇਹ ਨਾਂ ਰੱਖਣਾ, ਉਹ ਕਹਿੰਦੇ ਅਸੀਂ ਇਹ ਨਾਂ ਰੱਖਣਾ। ਸਿਰਫ ਨਾਵਾਂ ਦੇ ਕਰਕੇ ਪੰਜਾਬ ਦੇ ਲੋਕਾਂ ਦਾ ਜਿਹੜਾ ਕਿੱਡਾ ਵੱਡੇ ਪੱਧਰ ਤੇ ਨੁਕਸਾਨ ਕੀਤਾ ਜਾ ਰਿਹਾ, ਸਹੂਲਤਾਂ ਦੇ ਲਈ ਜਿਹੜਾ ਪੈਸਾ ਆਉਣਾ ਸੀ ਉਹ ਰੋਕਿਆ ਜਾ ਰਿਹਾ ਕੇਂਦਰ ਤੇ ਪੰਜਾਬ ਸਰਕਾਰ। ਇਹ ਕਰ ਕੀ ਰਹੀਆਂ ਨੇ ਪੰਜਾਬ ਦੇ ਨਾਲ?
ਸੁਖਵਿੰਦਰ ਜੀ, ਤੁਸੀਂ ਨਾਮ ਦੀ ਗੱਲ ਕੀਤੀ ਹੈ, ਮੈਨੂੰ ਇਸ ਤਰ੍ਹਾਂ ਲੱਗਦਾ ਕਿ Aam Aadmi Party ਤੇ ਕੇਂਦਰ ਸਰਕਾਰ ਦੇ ਵਿਚਕਾਰ ਜਿਹੜਾ ਵਾਦ ਵਿਵਾਦ ਚੱਲ ਰਿਹਾ, ਇਸ ਦਾ ਜ਼ਿਆਦਾ ਜ਼ਿੰਮੇਵਾਰੀ ਜਿਹੜੀ ਹੈ ਸਿੱਧੂ ਸਾਹਿਬ ਪੰਜਾਬ ਸਰਕਾਰ ਦੀ ਬਣਦੀ ਲੱਗਦੀ ਹੈ। ਤੁਹਾਡਾ ਪ੍ਰਸ਼ਨ ਦਾ ਮੈਂ ਜਵਾਬ ਬਾਅਦ ਚ ਦਿੰਦਾ। ਅੱਜ ਤੋਂ ਦੋ ਦਿਨ ਪਹਿਲਾਂ ਆਪਾਂ ਇੱਕ ਖਬਰ ਕੀਤੀ ਸਿੱਧੂ ਸਾਹਿਬ, ਜਿਹਦੇ ਵਿੱਚ ਫਸਲੀ ਵਿਭਿੰਨਤਾ ਦੇ ਸੰਬੰਧੀ ਗੱਲਬਾਤ ਸੀ, ਜਿਹਦੇ ਵਿੱਚ ਦੋ ਸੌ ਨੱਬੇ ਕਰੋੜ ਦੀ ਮੇਰਾ ਖਿਆਲ ਗੱਲ ਸੀ, ਜੇ ਮੈਂ ਗਲਤ ਨਾ ਹੋਵਾਂ, ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਕਿਸਾਨਾਂ ਨੂੰ ਦੇਣਾ ਸੀ ਸਾਢੇ ਸਤਾਰਾਂ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ, ਕਿ ਤਾਂ ਜੋ ਉਹ ਫਸਲਾਂ ਹੋਰ ਲਾ ਸਕਣ। ਪਰ ਦੇਖ ਲਓ ਕਿ ਖੇਤੀਬਾੜੀ ਵਿਭਾਗ 'ਚ ਉਹ ਪੈਸਾ ਆਇਆ, ਪਰ ਕਿਸਾਨਾਂ ਤੱਕ ਉਹ ਨਹੀਂ ਪਹੁੰਚਿਆ, ਕਿਉਂਕਿ ਉਹਦੇ ਵਿੱਚ ਸੱਠ ਫੀਸਦੀ ਜਿਹੜਾ ਕੇਂਦਰ ਸਰਕਾਰ ਨੇ ਦੇਣਾ ਤੇ ਚਾਲੀ ਫੀਸਦੀ ਜਿਹੜਾ ਪੰਜਾਬ ਸਰਕਾਰ ਨੇ ਦੇਣਾ, ਤੇ ਸਿਰਫ ਇਸ ਕਰਕੇ ਨਹੀਂ ਦਿੱਤਾ ਗਿਆ ਕਿ ਕਿਤੇ ਭਾਜਪਾ ਇਸ ਦਾ ਸਿਆਸੀ ਲਾਹਾ ਜਾਂ ਕੇਂਦਰ ਸਰਕਾਰ ਇਸ ਦਾ ਸਿਆਸੀ ਲਾਹਾ ਨਾ ਲੈ ਜੇ। ਇਹੋ ਜਿਹੀ ਯੋਜਨਾ ਸਿੱਧੂ ਸਾਹਿਬ ਮੈਨੂੰ ਯਾਦ ਆ ਕਿ ਪ੍ਰਧਾਨ ਮੰਤਰੀ ਸ਼੍ਰੀ ਯੋਜਨਾ ਦੇ ਅੰਤਰਗਤ ਸਕੂਲਾਂ ਦੇ ਸੰਦਰਭ ਦੇ ਵਿੱਚ ਵੀ ਆਈ ਸੀ, ਜਿਹੜੀ ਪੰਜਾਬ ਦੇ ਵਿੱਚ ਲਾਗੂ ਸਿਰਫ ਇਸੇ ਕਰਕੇ ਨਹੀਂ ਹੋਈ ਕਿਉਂਕਿ ਉਹ ਕਹਿੰਦੇ ਸੀ ਕਿ ਅਸੀਂ ਨਾਂ ਜਿਹੜਾ ਉਹ ਨਹੀਂ ਬਦਲਣਾ, ਪੰਜਾਬ ਸਰਕਾਰ ਨੇ ਇਨਕਾਰ ਕਰ ਦਿੱਤਾ। ਤੇ ਦੂਜੇ ਪਾਸੇ Aam Aadmi Party ਦੀ ਸਰਕਾਰ ਹਮੇਸ਼ਾ ਸਿਹਤ ਤੇ ਸਿੱਖਿਆ ਨੂੰ ਆਧਾਰ ਬਣਾ ਕੇ ਦਾਅਵੇ ਕਰਦੀ ਰਹੀ ਹੈ, ਦਿੱਲੀ ਮਾਡਲ ਦੀ ਗੱਲ ਕਰਦੀ ਰਹੀ ਹੈ। ਪ੍ਰਧਾਨ ਮੰਤਰੀ ਸ਼੍ਰੀ ਯੋਜਨਾ ਜਿਹੜੀ ਸਕੂਲਾਂ ਦੇ ਸੰਦਰਭ ਦੇ ਵਿੱਚ ਆਈ ਸੀ ਸਿੱਧੂ ਸਾਹਿਬ, ਉਸ ਦਾ ਪੈਸਾ ਵੀ ਪੰਜਾਬ ਸਰਕਾਰ ਦੀ ਇਸ ਜਿੱਦ ਕਰਕੇ ਹੀ ਵਾਪਸ ਚਲਾ ਗਿਆ, ਤੇ ਜਿਸ ਕਰਕੇ ਸਰਵ ਸਿੱਖਿਆ ਅਭਿਮਾਨ ਦਾ ਜਿਹੜਾ ਭੱਠਾ ਜਿਹੜਾ ਬਹਿ ਗਿਆ, ਮੈਨੂੰ ਯਾਦ ਆ ਉਹ ਖਬਰ ਆਪਾਂ ਕੀਤੀ। ਤਾਂ ਆਹ ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਫਿਰ ਆ ਗਿਆ। ਪਹਿਲਾਂ ਤਾਂ ਇਹ ਗੱਲ ਸੀ ਕਿ ਜਿਹੜੇ ਪੀ ਐਚ ਸੀ ਪੰਜਾਬ ਦੇ ਵਿੱਚ ਜਿਹੜੇ ਪਹਿਲੇ ਚੱਲ ਰਹੇ ਸਨ ਪੰਜਾਬ ਪਹਿਲੀਆਂ ਸਰਕਾਰਾਂ ਦੇ ਸਮੇਂ, ਉਹਨਾਂ ਨੂੰ ਏਡੀ ਕੀ ਲੋੜ ਪੈ ਗਈ ਪੰਜਾਬ ਸਰਕਾਰ ਨੂੰ ਕਿ ਉਸ ਦਾ ਨਾਮ ਬਦਲ ਕੇ ਆਮ ਆਦਮੀ mohalla clinic ਰੱਖਿਆ ਗਿਆ। ਜੇਕਰ ਆਮ ਮੁਹੱਲਾ ਆਦਮੀ ਕਲੀਨਿਕ ਖੋਲ੍ਹਣੇ ਫਿਰ ਨਵੇਂ ਖੋਲ੍ਹ ਲਓ, ਪਰ ਖੋਲ੍ਹੇ ਨਹੀਂ ਗਏ। ਉਹ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਸੀ ਉਹਨਾਂ ਨੂੰ ਰੰਗਾ ਪੋਚੀ ਕਰਕੇ ਉਹਨਾਂ ਉੱਤੇ ਮੁਹੱਲਾ ਕਲੀਨਿਕਾਂ ਦੇ ਜਿਹੜੇ ਨਾਮ ਜਿਹੜੇ ਉਹ ਲਿਖ ਦਿੱਤੇ ਗਏ। ਦੂਜੇ ਪਾਸੇ ਕੇਂਦਰ ਸਰਕਾਰ ਨੇ ਇਹ ਗੱਲ ਕਹੀ ਕਿ ਜਿਹੜੇ national health mission ਦੇ ਰਾਹੀਂ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਜਿਹੜੇ ਚੱਲ ਰਹੇ ਆ, ਉਹਨਾਂ ਦੇ ਉੱਤੇ ਅਸੀਂ ayushman arogya mandir ਦਾ ਨਾਮ ਜਿਹੜਾ ਲੋਗੋ ਲਾਉਣਾ ਆ, ਲੋਗੋ ਵੀ ਤਿਆਰ ਕਰ ਦਿੱਤਾ ਔਰ ਇਕੱਤੀ ਮਾਰਚ ਤੇਈ ਤੱਕ ਉਹਨਾਂ ਨੇ ਕਿਹਾ ਸੀ ਕਿ ਇਹ ਕੰਮ ਜਿਹੜਾ ਮੁਕੰਮਲ ਜਿਹੜਾ ਹੋ ਜਾਣਾ ਚਾਹੀਦਾ। ਪਰ ਪੰਜਾਬ ਸਰਕਾਰ ਫਿਰ ਅੜ ਗਈ ਕਿ ਨਹੀਂ ਜੀ, ਅਸੀਂ ਆਪਣੇ ਮੁਹੱਲਾ ਕਲੀਨਿਕ ਜਾਂ national health mission ਦੇ ਤਹਿਤ ਜਿਹੜੇ ਵੀ ਇੱਥੇ ਹਸਪਤਾਲ ਚੱਲ ਰਹੇ ਆ, ਆਪਾਂ ਕੋਈ ਵੀ ਉਹਨਾਂ ਦਾ ਨਾਮ ਜਿਹੜਾ ਉਹ ਨਹੀਂ ਬਦਲਣਾ। ਤਾਂ ਫਿਰ ਕੇਂਦਰ ਸਰਕਾਰ ਨੇ ਸਿੱਧੂ ਸਾਹਿਬ ਫੰਡ ਜਿਹੜੇ ਉਹ ਡੱਕ ਲਏ। ਬੀਤੇ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਇਹ ਰੌਲਾ ਪਾਉਂਦੀ ਆ ਕਿ ਹਾਂ ਵੀ ਸਾਡੇ ਫੰਡ ਡੱਕ ਲਏ, ਫੰਡ ਡੱਕ ਲਏ। ਤਾਂ ਫਿਰ ਜੇਕਰ ਕੇਂਦਰ ਸਰਕਾਰ ਜਿਹੜਿਆਂ ਕੰਮਾਂ ਵਾਸਤੇ ਕਹਿੰਦੀ ਹੈ, ਕੇਂਦਰ ਸਰਕਾਰ ਨੇ ਇਹ ਗੱਲ ਤਾਂ ਨਹੀਂ ਨਾ ਕਹੀ ਕਿ ਇਹ ਜਿਹੜੇ ਫੰਡ ਰਿਲੀਜ਼ ਕਰ ਰਹੇ ਆ ਕੇਵਲ ਭਾਜਪਾ ਨਾਲ ਸੰਬੰਧਿਤ ਲੋਕਾਂ ਨੂੰ ਹੀ ਇਹ ਰਾਹਤਾਂ ਦੇਣੀ ਆ। ਉਹ ਰਾਹਤ ਤਾਂ ਪੰਜਾਬ ਦੇ ਹਰ ਵਾਸੀ ਵਾਸਤੇ ਜਿਹੜੀ ਆ ਉਸ ਕੇਂਦਰ ਸਰਕਾਰ ਭੇਜਦੀ ਹੈ। ਤੇ ਦੂਜੇ ਪਾਸੇ ਪੰਜਾਬ ਸਰਕਾਰ ਜਿਹੜੀ ਪੰਜਾਬ ਦੇ ਲੋਕਾਂ ਨੇ ਚੁਣੀ ਆ, ਉਸ ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿ ਉਹ ਇਸ ਸਿਆਸੀ ਖਹਿਬਾਜ਼ੀ ਤੋਂ ਉੱਤੇ ਉੱਠ ਕੇ ਲੋਕਾਂ ਦੀ ਭਲਾਈ ਵਾਸਤੇ ਕੰਮ ਕਰੇ। ਪਰ ਮੁੱਦਾ ਫਿਰ ਉੱਥੇ ਸਿਆਸੀ ਆ ਜਾਂਦਾ, ਕਿਤੇ ਅਰਵਿੰਦ ਕੇਜਰੀਵਾਲ ਦੀ ਫੋਟੋ ਦਾ ਆ ਜਾਂਦਾ, ਕਿਤੇ ਇਸ ਗੱਲ ਦਾ ਨਾਂ ਆ ਜਾਂਦਾ ਕਿ ਹਾਂ ਵੀ ਜੇਕਰ ਅਸੀਂ ਇਹ ਮੰਦਰ ਆਰੋਗਿਆ ਮੰਦਰ ਰੱਖਤਾ ਤਾਂ ਇਸ ਦਾ ਸਿਆਸੀ ਲਾਹਾ ਬੀਜੇਪੀ ਲੈ ਜਾਊਗੀ। ਸੋ ਸਿੱਧੂ ਸਾਹਿਬ, ਇਹ ਜੋ ਵੀ ਕੁਝ ਹੈਗਾ, ਹੁਣ ਸਰਕਾਰ ਕਹਿੰਦੀ ਹੈ ਕਿ ਠੀਕ ਅਸੀਂ ਨਾਮ ਨਹੀਂ ਰੱਖਣਾ। ਹਾਲਾਂਕਿ ਪ੍ਰੈਸ ਕਾਨਫਰੰਸ ਕੱਲ੍ਹ ਉਹਨਾਂ ਨੇ ਕੀ ਕਿਹਾ ਜਾਂ ਕੀ ਨਹੀਂ ਕਿਹਾ, ਪਰ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਆ ਉਹ ਇਹ ਪਹੁੰਚੀ ਆ ਕਿ ਹਾਂ ਭਈ ਅਸੀਂ ਬੀਤਿਆ ਫੰਡ ਜਿਹੜਾ ਉਹ ਜਾਰੀ ਕਰਾਉਣ ਵਾਸਤੇ ਸੁਪਰੀਮ ਕੋਰਟ ਦਾ ਸਹਾਰਾ ਲੈਣਾ। ਜੇਕਰ ਤੁਸੀਂ ਬਾਰ-ਬਾਰ ਹੀ ਸੁਪਰੀਮ ਕੋਰਟ ਜਾਣਾ, ਬਾਰ-ਬਾਰ ਹੀ ਸੁਪਰੀਮ ਕੋਰਟ ਜਾਣਾ, ਤਾਂ ਫਿਰ ਸਰਕਾਰ ਦੇ ਵਿੱਚ ਰਹਿਣ ਦਾ ਫਾਇਦਾ ਕੀ? ਅੱਜ ਤੱਕ ਤਾਂ ਜਿੰਨੇ ਵੀ ਮੁੱਖ ਮੰਤਰੀ ਰਹੇ ਨੇ, ਆਮ ਤੌਰ ਤੇ ਹਮੇਸ਼ਾ ਰਹੇ ਨੇ ਕਿ ਪ੍ਰਧਾਨ ਮੰਤਰੀ ਨੂੰ ਜਾ ਕੇ ਮਿਲ ਕੇ ਜਿਹੜਾ ਕੋਈ ਸਿਆਸੀ ਲਾਹਾ ਉਹ ਲੈ ਲੈਂਦੇ ਰਹਿੰਦੇ, ਸਿਆਸੀ ਫਾਇਦਾ ਲੈ ਲੈਂਦੇ ਰਹੇ ਆ। ਮੈਨੂੰ ਸਿੱਧੂ ਸਾਹਿਬ ਗੱਲ ਯਾਦ ਆ ਕਿ ਉੱਪਰ ਕਾਂਗਰਸ ਦੀ ਸਰਕਾਰ ਹੁੰਦੀ ਸੀ, ਡਾਕਟਰ ਮਨਮੋਹਨ ਸਿੰਘ ਕਾਂਗਰਸ ਦੇ ਪ੍ਰਧਾਨ ਮੰਤਰੀ ਸਨ ਤੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਫੁੱਲਾਂ ਦਾ ਗੁੱਟਾ ਜਾ ਕੇ ਉਹਨਾਂ ਨੂੰ ਦੇ ਕੇ ਕਈ ਕਈ ਵੱਡੇ ਪ੍ਰੋਜੈਕਟ ਜਿਹੜੇ ਉਹ ਪੰਜਾਬ ਵਾਸਤੇ ਉਹਨਾਂ ਨੇ ਲਿਆਂਦੇ। ਪਰ ਸ਼ਾਇਦ ਇਸ ਗੱਲ ਦੀ ਵੀ ਜਾਂਚ ਜਾਂ ਇਸ ਗੱਲ ਦੀ ਜਾਂਚ ਜਿਹੜੀ ਆ, ਮੇਰਾ ਨਹੀਂ ਖਿਆਲ Bhagwant Maan ਉਹਨਾਂ ਨੂੰ ਹੈਗੀ ਆ, ਜਿਸ ਦਾ ਸਿੱਟਾ ਹੁਣ ਇਹ ਸਾਹਮਣੇ ਆ ਕਿ ਜਿੱਥੇ ਹੁਣ ਫੰਡ ਜਿਹੜਾ ਉਹ ਰੋਕ ਲਿਆ ਗਿਆ, ਜਿਹੜੇ ਹਸਪਤਾਲ ਖੋਲ੍ਹੇ ਜਾਣੇ ਸਨ ਔਰ ਉਹਨਾਂ ਹਸਪਤਾਲਾਂ ਵਿੱਚ ਪੰਜਾਬ ਦੇ ਲੋਕਾਂ ਨੇ ਆਪਣੀਆਂ ਸਿਹਤ ਸੁਵਿਧਾਵਾਂ ਲੈਣੀਆਂ ਸਨ, ਸ਼ਾਇਦ ਸਰਕਾਰ ਦੀ ਇਸ ਜਿੱਦ ਕਰਕੇ ਲੋਕ ਫਿਰ ਵਾਂਝੇ ਹੋ ਗਏ। ਸਿੱਖਿਆ ਦਾ ਵੀ ਭੱਠਾ ਜਿਹੜਾ ਬਹਿ ਗਿਆ ਤੇ ਹੁਣ ਸਿਹਤ ਦਾ ਵੀ ਸੰਬੰਧਿਤ ਜਿਹੜੇ ਕੇਂਦਰ ਸਰਕਾਰ ਜਿਹੜੀ ਯੋਜਨਾਵਾਂ ਦੇ ਰਹੀ ਆ, ਕੇਵਲ ਤੇ ਕੇਵਲ ਮੈਨੂੰ ਲੱਗਦਾ ਕਿ Bhagwant Maan ਉਹਨਾਂ ਦੀ ਆਪਣੀ ਨਿੱਜੀ ਜਿੱਦ ਕਰਕੇ ਜਿਹੜਾ ਉਹ ਬੇੜਾ ਜਿਹੜਾ ਗਰਕ ਸਿੱਧੂ ਸਾਹਿਬ ਹੋ ਰਿਹਾ। ਨਹੀਂ ਤਾਂ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਜੇਕਰ ਕੇਂਦਰ ਸਰਕਾਰ ਕੋਈ ਵੀ ਇਹੋ ਜਿਹੇ ਐਲਾਨ ਕਰਦੀ ਹੈ ਤਾਂ ਸਿਆਸੀ ਟਿਕੜਬਾਜ਼ੀ ਤੋਂ ਉੱਤੇ ਉੱਠ ਕੇ ਉਹ ਫੈਸਲੇ ਜਿਹੜੇ ਲਾਗੂ ਕਰਨ 'ਚ ਦੇਰੀ ਜਿਹੜੀ ਹੈ ਸਿੱਧੂ ਸਾਹਿਬ ਨਹੀਂ ਹੋਣੀ ਚਾਹੀਦੀ, ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਦਾ ਫਾਇਦਾ ਪੰਜਾਬ ਦੇ ਲੋਕਾਂ ਨੂੰ ਹੈਗਾ, ਨਾ ਕਿ ਕਿਸੇ ਇੱਕ ਖਾਸ ਵਰਗ ਨੂੰ। ਬਾਕੀ ਦੇਖੋ ਸਰਕਾਰ ਦੀ ਤਾਂ ਇਹ ਬੀਤੇ ਸਮੇਂ ਦੇ ਵਿੱਚ ਇਹੋ ਹੀ ਵਰਤਾਰਾ ਰਿਹਾ, ਹੁਣ ਦੇਖਦੇ ਹਾਂ ਕਿ ਇਸ ਵਰਤਾਰੇ ਨੂੰ ਕਿਸ ਹੱਦ ਤੱਕ ਪੰਜਾਬ ਸਰਕਾਰ ਬਦਲਦੀ ਹੈ ਜਾਂ ਨਹੀਂ।
ਚਲੋ
ਜੀ
ਚਲੋ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।